ਸਤਿ ਸ਼੍ਰੀ ਅਕਾਲ ਜੀ, Anant fashion boutique and food ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਦੇਖੋ, ਕੱਲ੍ਹ ਵਾਲਾ ਕੁੜਤਾ ਪਜਾਮਾ ਆਪਾਂ ਨੇ ਸਾਰਾ ਰੈਡੀ ਕਰ ਲਿਆ ਸੀਗਾ ਤੇ ਅੱਜ ਆਪਾਂ ਜਿਹੜਾ ਵੇਸਟ ਕੱਪੜਾ ਲਿਆਗਾ, ਇਹਦੇ ਵਿੱਚੋਂ ਦੋ ਤਿੰਨ ਸ਼ੇਪਾਂ ਤੁਹਾਨੂੰ ਕੱਟ ਕੇ ਦਿਖਾਵਾਂਗੇ ਵੀ ਜਿਹੜੀ ਆਪਾਂ ਦੇਖੋ ਸਿੱਧੀ ਜੇਕਰ ਇਹਦੇ ਵਿੱਚੋਂ ਲੀਰ ਆਪਾਂ ਕਟਿੰਗ ਕਰਨੀ ਹੈ ਤਾਂ ਆਪਾਂ ਕੈਂਚੀ ਨੂੰ ਐ ਬਿਲਕੁਲ ਸਿੱਧਾ ਰੱਖਣਾਗਾ। ਸਿੱਧਾ ਰੱਖ ਕੇ ਆਪਾਂ ਨੇ ਕੱਪੜੇ ਦੀ ਕਟਿੰਗ ਕਰਨੀ ਹੈ। ਦੇਖੋ, ਕੋਈ ਵਿੰਗ ਟੇਢ ਨਹੀਂ ਹੈਗਾ ਕੱਪੜੇ ਦੇ ਵਿੱਚ। ਇਸ ਤਰੀਕੇ ਨਾਲ ਜਿਹੜਾ ਤੁਸੀਂ ਸਿੱਧਾ ਕੱਪੜਾ ਕੱਟਣਾ, ਉਹਨੂੰ ਆਪਣੀ ਜਿਹੜੀ ਕੈਂਚੀ ਆ ਉਹ ਬਿਲਕੁਲ ਸਿੱਧੀ ਕੱਟ ਰੱਖਣੀ ਹੈਗੀ। ਜੇ ਤੁਸੀਂ ਇਹਨੂੰ ਹੱਥ ਘੁਮਾਈ ਜਾਓਗੇ ਤਾਂ ਇੱਥੋਂ ਤੁਹਾਡੇ ਵਿੰਗਾ ਟੇਢਾ ਕੱਪੜਾ ਜਿਹੜਾ ਕੱਟਿਆ ਜਾਊਗਾ। ਅਤੇ ਦੂਸਰਾ, ਇਹਦੇ ਵਿੱਚੋਂ ਆਪਾਂ ਚੌਰਸ ਪੀਸ ਲੈਣਾ ਗਾ। ਇਹਦਾ ਇੱਕ ਤੁਹਾਨੂੰ ਪੁਰਾਣੇ ਵੀ ਆਪਣੀ ਮੰਮੀ ਵਾਲਾ ਤਰੀਕਾ ਦੱਸਦੇ ਆ। ਇੱਥੇ ਛੋਟਾ ਜਿਹਾ ਕੱਟ ਲਾਓ, ਇਹ ਸਿੱਧਾ ਸਿੱਧੇ ਲੋਟ ਹੈ ਜੀ, ਆਡੇ ਲੋਟ 'ਤੇ ਨਹੀਂ ਧਾਗਾ ਖਿੱਚ ਕੇ ਕੱਟਿਆ ਜਾਂਦਾ। ਕੱਟ ਲਾਓ, ਥੋੜ੍ਹਾ ਜਿਹਾ ਧਾਗਾ ਖਿੱਚੋ। ਇਹ ਜਿਹੜਾ ਧਾਗਾ ਆਪਾਂ ਨੇ ਖਿੱਚਿਆ ਨਾ, ਇਹ ਬਿਲਕੁਲ ਸਿੱਧਾ ਜਾ ਰਿਹਾ ਗਾ। ਜੇ ਆਪਾਂ ਸਿੱਧੇ ਕੰਨੀ ਲੋਟ ਕੱਟਾਂਗੇ ਤਾਂ ਧਾਗਾ ਖਿੱਚ ਕੇ ਤੁਸੀਂ ਕੱਪੜਾ ਕੱਟ ਸਕਦੇ ਹੋ, ਤੁਹਾਨੂੰ ਵਾਰ-ਵਾਰ ਕਿਤੇ ਵੀ ਨਿਸ਼ਾਨ ਲਾਉਣ ਦੀ ਜ਼ਰੂਰਤ ਨਹੀਂ। ਫਿਰ ਆਪਾਂ ਇਹਨੂੰ ਚੌਰਸ ਬਣਾਵਾਂਗੇ। ਚੌਰਸ ਦਾ ਕੀ ਕਰਨਾ ਜੀ? ਇਸ ਇੱਕ ਕੋਨੇ ਨੂੰ ਦੂਸਰੇ ਕੋਨੇ 'ਤੇ ਜਿਵੇਂ ਮੈਂ ਫੋਲਡ ਕਰਿਆ ਐਵੇਂ ਕੱਟ ਦਿਓ ਅਤੇ ਇਸ ਤਰ੍ਹਾਂ ਦੂਜੀ ਸਾਈਡ ਤੋਂ ਕੱਪੜਾ ਤਾਰ ਦਿਓ। ਇਹ ਆਪਣਾ ਕੱਪੜਾ ਜਿਹੜਾ ਚੌਰਸ ਬਣ ਜੂਗਾ। ਜੇ ਆਪਾਂ ਚੌਰਸ ਪੀਸ ਤਾਰਨਾ ਗਾ, ਆਪਾਂ ਇਸ ਤਰੀਕੇ ਨਾਲ ਤਾਰ ਸਕਦੇ ਹਾਂ। ਅੱਜ ਵੀਡੀਓ ਤੁਹਾਡੇ ਲਈ ਸਿਰਫ ਇੰਨੀ ਕੁ ਹੈ। ਕੱਲ੍ਹ ਨੂੰ ਆਪਾਂ ਸੂਟ ਦਾ ਨਾਪ ਲੈਣਾ ਅਤੇ ਪਰਸੋਂ ਨੂੰ ਜਿਹੜਾ ਆਪਾਂ ਸੂਟ ਕੱਟਾਂਗੇ ਵੀ ਕਿਵੇਂ ਕਟਿੰਗ ਕਰਨੀ ਹੈ। ਹੁਣ ਦੇਖੋ, ਇਹਨੂੰ ਸਮੋਸੇ ਦੀ ਤਰ੍ਹਾਂ ਮੋੜ ਲੈਣਾ। ਸਮੋਸੇ ਦੀ ਤਰ੍ਹਾਂ ਮੋੜ ਕੇ ਆਪਾਂ ਨੇ ਬਣਾਉਣਾ ਇਹਦੇ ਵਿੱਚੋਂ ਗੋਲ ਜਿਹੜਾ ਪੀਸ ਕੱਟਣਾ ਗਾ, ਕਿਉਂਕਿ ਗੋਲ ਪੀਸ ਹਰੇਕ ਭੈਣ ਨੂੰ ਨਹੀਂ ਕੱਟਣਾ ਆਉਂਦਾ ਵੀ ਕਿਵੇਂ ਕਟਿੰਗ ਕਰੀਏ। ਇਹਦੇ ਲਈ ਤੁਸੀਂ ਇੰਚੀ ਟੇਪ ਲੈ ਲਿਓ, ਜਿੱਡਾ ਵੀ ਤੁਹਾਡਾ ਵੀ ਜਿਵੇਂ ਹੁਣ ਪੀਸ ਵੱਡਾ ਛੋਟਾ ਹੁੰਦਾ, ਕੋਈ ਇੰਚ ਦਾ ਕੱਟਣਾ ਗੋਲ ਪੀਸ, ਦੋ ਇੰਚ ਦਾ ਲਟਕਣ ਵਗੈਰਾ ਬਣਾਉਣੇ ਨੇ, ਕੋਈ ਬੱਚਿਆਂ ਦੇ ਫੁੱਲ ਫੱਲ ਬਣਾ ਕੇ ਲਾਉਣਾ, ਉਹਦੇ ਲਈ ਆਪਾਂ ਨੂੰ ਇਹ ਸ਼ੇਪਾਂ ਦੀ ਜ਼ਰੂਰਤ ਪੈਂਦੀ ਹੈ। ਜਿਵੇਂ ਮੈਂ ਦੋ ਦੋ ਇੰਚ 'ਤੇ ਕੋਰਨਰ 'ਚ ਇਹਦੇ ਇੰਚੀ ਟੇਪ 'ਤੇ ਰੱਖ ਲਿਆ ਅਤੇ ਦੋ ਦੋ ਇੰਚ 'ਤੇ ਆਪਾਂ ਨਿਸ਼ਾਨ ਲਾ ਲਿਆ। ਆਪਾਂ ਨੇ ਸਾਰੇ ਸਾਈਡ ਦੋ ਦੋ ਇੰਚ 'ਤੇ ਨਿਸ਼ਾਨ ਲਾਉਣੇ ਨੇ। ਇਸ ਤਰ੍ਹਾਂ ਆਪਾਂ ਇੰਚੀ ਟੇਪ ਨੂੰ ਘੁਮਾਉਂਦੇ ਜਾਵਾਂਗੇ, ਇੱਕ ਸਾਈਡ ਤੋਂ ਦੂਜੀ ਸਾਈਡ ਤੱਕ ਦੋ ਦੋ ਇੰਚ ਦੇ ਨਿਸ਼ਾਨ ਲਾ ਲਏ। ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਕੈਂਚੀ ਨਾਲ ਕਟਿੰਗ ਕਰ ਦਾਂਗੇ। ਇਹਦੇ ਵਿੱਚੋਂ ਤੁਹਾਡਾ ਜਿਹੜਾ ਰਾਊਂਡ ਜਿਹੜਾ ਕੱਪੜਾ ਨਿਕਲ ਗਿਆ। ਪਹਿਲਾਂ ਵਿੱਚ ਜੇ ਦੀ ਦੇਖੋ ਬਾਹਾਂ 'ਤੇ ਝਾਲਰ ਵਾਲੀਆਂ ਬਾਹਾਂ ਬਹੁਤ ਚੱਲੀਆਂ ਸੀ, ਉਹਦੇ ਝਾਲਰ ਬਣਾਉਣ ਲਈ ਕਈ ਵਾਰੀ ਰਾਊਂਡ ਨੀਚੋਂ ਕਟਿੰਗ ਕਰਕੇ ਫਿਰ ਉਹ ਝਾਲਰ ਮੂਹਰੀ 'ਤੇ ਜ ਰੇਬ ਝਾਲਰ ਜੜਿਆ ਜਾਂਦਾ ਸੀ। ਉਹ ਇਸ ਤਰੀਕੇ ਨਾਲ ਜੜਿਆ ਜਾਂਦਾ ਗਾ। ਅਤੇ ਜਿਹੜਾ ਅੰਦਰ ਵਾਲਾ ਸਰਕਲਰ ਨਿਕਲ ਗਿਆ, ਆਪਾਂ ਇਹਦੇ ਵਿੱਚ ਵੀ ਜੇ ਹੋਰ ਕੱਟ ਪਾਉਣਾ ਗਾ, ਇਹਦੇ ਵਿੱਚ ਪਾ ਸਕਦੇ ਆਂਗੇ।
ਤੇ ਇਹਦੇ ਵਿੱਚੋਂ ਜੇ ਆਪਾਂ ਇੱਕ ਪੱਟੀ ਵੀ ਗਲਿਆਂ ਤੇ ਵੀ ਇਸ ਤਰੀਕੇ ਦੀ ਪੱਟੀ ਲੱਗ ਜਾਂਦੀ ਹੈਗੀ ਹੈ ਸਰਕੂਲਰ ਜਿਹੜਾ ਕਟਿੰਗ ਕਰਕੇ। ਇਹ ਵੀਡੀਓ ਛੋਟੀ ਜਿਹੀ ਮੈਂ ਅੱਜ ਤਾਂ ਬਣਾਈ ਹੈਗੀ ਵੀ ਆਪਾਂ ਨੂੰ ਕਈ ਵਾਰੀ ਛੋਟੀਆਂ ਛੋਟੀਆਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ ਵੀ ਆਪਾਂ ਕਿਵੇਂ ਕਟਿੰਗ ਕਰੀਏ। ਇਹ ਦੇਖੋ ਜੀ, ਹੁਣ ਮੈਂ ਇਹਦੇ ਵਿੱਚੋਂ ਘੱਟ ਕੱਪੜੇ ਚੋਂ ਪੂਰੇ ਗਲੇ ਤੇ ਆਪਾਂ ਇਹ ਲੀਰ ਲਾ ਸਕਦੇ ਹਾਂ, ਜਿਵੇਂ ਛੋਟੇ ਬੱਚੇ ਦਾ ਗਲਾ ਬਣਾ ਰਹੇ ਹਾਂ ਨਾ, ਤਾਂ ਇਹਦੇ 'ਚ ਆਸਾਨੀ ਨਾਲ ਇਹ ਰੇਬ ਲੀਰ ਹੈ ਜਿਹੜੀ ਨਿਕਲ ਗਈ। ਇਹ ਤੁਸੀਂ ਦੇਖ ਸਕਦੇ ਹੋ, ਜਿਵੇਂ ਫਰਾਕਾਂ ਵਗੈਰਾ ਦੇ ਗਲੇ ਬਣਦੇ ਨੇ ਤਾਂ ਐਵੇਂ ਦੀਆਂ ਜਿਹੜੀ ਲੀਰਾਂ ਉਤਰਦੀਆਂ ਨੇ ਉਹ, ਇਹਦੇ ਵਿੱਚ ਕੋਈ ਜੋੜ ਨਹੀਂ ਪੈਂਦਾ ਹੁੰਦਾ। ਇਹ ਅੱਜ ਵੀਡੀਓ ਛੋਟੀ ਜਿਹੀ ਮੈਂ ਇਸੇ ਲਈ ਬਣਾਈ ਹੈਗੀ। ਇਹ ਅੱਜ ਭਾਵੇਂ ਵੀਡੀਓ ਛੋਟੀ ਹੈ, ਪਰ ਤੁਹਾਡੇ ਲਈ ਜਿਹੜੀ ਬਹੁਤ ਕੰਮ ਦੀ ਵੀਡੀਓ ਹੈ। ਇਹ ਦੇਖੋ ਤੁਸੀਂ, ਆਪਾਂ ਇਹਦੇ ਵਿੱਚੋਂ ਰਾਊਂਡ ਕੱਪੜਾ ਕੱਢਿਆ ਗਾ। ਤੁਸੀਂ ਗੋਲ ਰੁਮਾਲਾਂ ਬਣਾ ਸਕਦੇ ਹੋ, ਕਿਸੇ ਚੀਜ਼ ਦਾ ਕਵਰ ਬਣਾਉਣਾ ਤਾਂ ਇਸ ਤਰੀਕੇ ਨਾਲ ਗੋਲ ਕਟਿੰਗ ਕਰਨੀ ਹੈਗੀ ਤੁਸੀਂ। ਕੱਲ੍ਹ ਦੀ ਵੀਡੀਓ ਜਿਹੜੀ ਹੋਊਗੀ, ਆਪਾਂ ਨੂੰ ਸੂਟ ਦਾ ਨਾਪ ਲੈਣਾ ਦੱਸਾਂਗੇ ਤੇ ਪਰਸੋਂ ਨੂੰ ਆਪਾਂ ਸੂਟ ਕਟਿੰਗ ਕਰਨਾ ਦੱਸਾਂਗੇ।